ਅਸੀਂ ਘੇਰਾਂਗੇ। ਇਹ ਚੰਡੀਗੜ੍ਹ ਵੜੇਗਾ, ਚੰਡੀਗੜ੍ਹ ਕਾਂਗਰਸ ਭਵਨ ਘੇਰਾਂਗੇ ਅਸੀਂ। ਜਦ ਇਹਨਾਂ ਨੂੰ ਰਾਜਨੀਤੀ ਚਾਹੀਦੀ ਹੈ ਤਾਂ ਇਹਨਾਂ ਨੂੰ ਐਸਸੀ ਸਮਾਜ, ਮਜਬੀ ਸਮਾਜ ਇਹ ਲੱਗਦਾ ਵੱਡਾ ਪਿਆਰਾ। ਇਹ ਕੀ ਵੀ ਤੁਸੀਂ ਮਾੜਾ ਬੋਲ ਦੋਗੇ, ਮਾਫੀ ਮੰਗ ਲਓਗੇ? ਇਹ ਤਾਂ ਪੂਰੇ ਸਮਾਜ ਦੀ ਬੇਅਦਬੀ ਹੈ, ਇਹ ਮਜਬੀ ਸਿੰਘਾਂ ਦੀ ਬੇਅਦਬੀ ਹੈ। ਰਾਹੁਲ ਗਾਂਧੀ ਨੂੰ ਬਕਾਇਦਾ ਈਮੇਲ ਲਿਖ ਚੁੱਕੀ ਹੈ ਵੀ ਇਹੋ ਜਿਹੇ ਬੰਦੇ ਨੂੰ।
Raja Warring ਦੇ ਬਿਆਨ ਤੋਂ ਬਾਅਦ ਐਸਸੀ ਸਮਾਜ ਦੇ ਵਿੱਚ ਕਾਫੀ ਗੁੱਸਾ ਹੈਗਾ, ਵਿਰੋਧ ਹੈਗਾ ਔਰ ਉਹਨਾਂ ਦੀ ਮੰਗ ਇਹ ਹੈਗੀ ਹੈ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ Raja Warring ਦੇ ਉੱਤੇ ਹੋਣੀ ਚਾਹੀਦੀ ਹੈ। ਸਾਡੇ ਨਾਲ valmiki samaj ਦੇ ਯੁਵਾ ਨੇਤਾ ਨੇ ਚੰਡੀਗੜ੍ਹ ਤੋਂ ਜੋਸਫ ਵੈਦ ਦੀ, ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਭਾਜੀ, ਇੱਕ ਬਿਆਨ Raja Warring ਵੱਲੋਂ ਦਿੱਤਾ ਗਿਆ, ਉਸ ਤੋਂ ਬਾਅਦ ਮੰਗ ਕੀਤੀ ਗਈ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਐਸਸੀ ਸਮਾਜ ਵੱਲੋਂ, ਪਰ ਨਾਲ ਹੀ ਨਾਲ ਐਸ ਐਸਸੀ ਕਮਿਸ਼ਨ ਨੇ ਬੁਲਾਇਆ, ਨੈਸ਼ਨਲ ਕਮਿਸ਼ਨ ਐਸਸੀ ਜਿਹੜਾ ਉਹ ਇਨਵੋਲਵ ਹੋਇਆ, ਐਫ ਆਈ ਆਰ ਦਰਜ ਹੋ ਗਈ। ਹੋਰ ਕੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ?
ਪਹਿਲੀ ਗੱਲ ਤਾਂ ਭਾਜੀ ਤੁਹਾਨੂੰ ਜੈ Valmiki. ਜਿਹੜਾ ਆਪਣਾ ਇਹ ਸਟੇਟ ਹੈ ਪੰਜਾਬ, ਇਹ ਗੁਰੂਆਂ ਦੀ ਸਟੇਟ ਹੈ, ਗੁਰਬਾਣੀ ਤੋਂ ਨੂੰ ਅਸੀਂ ਫੋਲੋ ਕਰਦੇ ਹਾਂ ਔਰ ਇਹ ਇਹ ਸਿਸਟਮ ਦਾ ਐਸ ਸੀ ਔਰ ਐਸ ਟੀ ਦਾ ਖਤਮ ਹੀ ਹੁੰਦਾ ਹੈ। ਜਿੱਥੇ ਗੁਰਬਾਣੀ ਆ ਗਈ ਉੱਥੇ ਸਮਾਨਤਾ ਦੀ ਗੱਲ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਬਾਣੀਆਂ 'ਚ, ਗੁਰੂਆਂ ਦੀ ਬਾਣੀ 'ਚ ਵੀ। Raja Warring ਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ, ਉਹਦੇ ਦਿਮਾਗ ਵੈਸੇ ਤਾਂ ਹੁਣ ਤਾਂ ਆ ਰਹੀ ਹੈ ਦਿਮਾਗ 'ਤੇ, ਪਰ ਜਦ ਉਹ ਉਹ ਇਤਿਹਾਸ ਪੜ੍ਹੇਗਾ, ਜਿਹੜਾ ਇਤਿਹਾਸ ਹੈ ਉਹਨੂੰ ਅਸੀਂ ਦੁਬਾਰਾ ਪੜ੍ਹਾਉਣਾ ਹੈ Raja Warring ਨੂੰ। ਇਹ ਜਿਹੜਾ ਸਾਡਾ ਦੇਸ਼ ਹੈ, ਜਿਹੜਾ ਪੰਜਾਬ ਹੈ, ਇਹ ਗੁਰੂਆਂ ਦੀ ਧਰਤੀ 'ਤੇ ਇਹ ਜਿੰਨੇ ਵੀ ਸਾਡੇ ਮਜ਼੍ਹਬੀ ਸਿੰਘ ਰਹੇ, ਮੈਂ ਤੁਹਾਨੂੰ ਗੱਲ ਕਰਾਂਗਾ ਬਾਬਾ ਜੀਵਨ ਸਿੰਘ ਜੀ ਦੀ, ਜਿਨ੍ਹਾਂ ਦੇ ਨੂੰ ਬਾਈ ਜੇਤਾ ਜੀ ਕਹਿੰਦੇ। ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਲੈ ਕੇ ਉਹ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਆਏ। ਉਹ ਕੌਣ ਸੀਗੇ? ਮਜ਼੍ਹਬੀ ਸਿੰਘ ਸੀਗੇ। ਜਿਹੜਾ ਵੀ ਸਿੱਖ ਧਰਮ ਹੈ ਉਹ ਸਭ ਨੂੰ ਇੱਕ ਜੋੜ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਗਲੇ ਲਾ ਕੇ ਕਿਹਾ, ਰੰਗਰੇਟੇ ਗੁਰੂ ਦੇ ਬੇਟੇ। ਜਦ ਗੁਰੂ ਮਹਾਰਾਜ ਭੇਦਭਾਵ ਨਹੀਂ ਕਰਦੇ, ਉਹ ਭੇਦਭਾਵ ਨੂੰ ਮਿਟਾਉਂਦੇ ਹੈ। ਇਹ Raja Warring ਜਿਹੇ ਜਿਹੇ ਇੰਨੇ ਜਿਹੇ, ਮਤਲਬ ਇਹ ਲਾ ਲਓ ਤੁਸੀਂ, ਇਹ ਚਰਨਾਂ ਦੀ ਧੂਲ ਵੀ ਨਹੀਂ ਗੁਰੂ ਮਹਾਰਾਜ ਦੀ। ਇਹੋ ਜਿਹੇ ਲੋਕ ਹੀ ਬਟਵਾਰਾ ਕਰਦੇ ਨੇ। ਜਦ ਇਹਨਾਂ ਨੂੰ ਰਾਜਨੀਤੀ ਚਾਹੀਦੀ ਹੈ ਤਾਂ ਇਹਨਾਂ ਨੂੰ ਐਸਸੀ ਸਮਾਜ, ਮਜ਼੍ਹਬੀ ਸਮਾਜ ਇਹ ਲੱਗਦਾ ਵੱਡਾ ਪਿਆਰਾ। ਉਹਦੇ ਬਾਅਦ ਇਹ ਇਹਨਾਂ ਨੂੰ ਭੱਟੇ ਚੱਕਣ ਵਾਲੇ ਵੀ ਕਾਲਾ, ਇਹ ਸ਼ਬਦ ਕੀ ਹੈ? Raja Warring ਦੇ ਕਾਰਵਾਈ ਉੱਦਾਂ ਦਾ ਸਾਰਾ ਸਮਾਜ ਚੰਡੀਗੜ੍ਹ ਤੋਂ ਵੀ ਐਲਾਨ ਹੋਣਾ, ਇਹਦੇ ਕਾਰਵਾਈ ਹੋਣੀ ਹੈ, ਇਹਦਾ ਬਾਈਕਾਟ ਕਰਾਂਗੇ। ਕਾਂਗਰਸ ਦੇ ਅਧਿਅਕਸ਼ ਉਹ ਵੀ ਦਲਿਤ ਨੇ, ਉਹਨਾਂ ਨੂੰ ਵੀ ਔਰ ਕਾਂਗਰਸ ਪਾਰਟੀ ਨੂੰ ਇਹਦਾ ਬਾਈਕਾਟ ਕਰਨਾ ਚਾਹੀਦਾ।
ਜਿਹੜੀ ਪਾਰਟੀ ਦਾ ਇਹ ਨਾਂ ਲੈਂਦਾ ਹੈ ਵੀ ਦਲਿਤ ਨੂੰ ਸਨਮਾਨ ਦਿੰਦੀ ਹੈ, ਇਹੋ ਜਿਹੇ ਅਧਿਅਕਸ਼ ਇਹਦੀ ਅਧਿਅਕਸ਼ਤਾ ਜਾਣੀ ਚਾਹੀਦੀ ਹੈ, ਸਾਡਾ ਮੰਨਣਾ ਹੈ।
ਮਤਲਬ ਕਿ ਪੰ- ਪ੍ਰਧਾਨਗੀ ਤੋਂ ਹਟਾਉਣਾ ਚਾਹੀਦਾ ਇਹਨਾਂ ਨੂੰ ਪੰਜਾਬ ਦੀ।
ਬਿਲਕੁਲ ਹਟਣਾ ਚਾਹੀਦਾ ਜੀ। ਇਹੋ ਜਿਹੇ ਮਾਨਸਿਕਤਾ ਵਾਲੇ ਲੋਕ ਲੋਕੀ ਜਿਹੜੇ ਹੈ, ਉਹ ਕੀ ਨਿਆਂ ਦਿਲਾ ਦਿਲਾਉਣਗੇ, ਇਹ ਦੱਸੋ।
ਪਰ ਮਾਫੀ ਵੀ ਮੰਗੀ ਉਹਨਾਂ ਨੇ, ਮਾਫੀ ਤੋਂ ਬਾਅਦ ਐਫ ਆਈ ਆਰ ਹੋ ਗਈ, ਸਾਰੇ ਲੋਕੀ ਮਤਲਬ ਐਸਸੀ ਕਮਿਸ਼ਨ ਇਨਵੋਲਵ ਹੋ ਗਿਆ, ਨੈਸ਼ਨਲ ਐਸਸੀ ਕਮਿਸ਼ਨ ਇਨਵੋਲਵ ਹੋ ਗਿਆ, ਉਸ ਤੋਂ ਬਾਅਦ ਵੀ ਹੁਣ ਲੱਗਦਾ ਕਿ ਕਾਰਵਾਈ ਹੋਣੀ ਚਾਹੀਦੀ ਹੈ ਹੋਰ ਵੀ।
ਭਾਜੀ, ਮਾਫੀ ਇਹ ਤਾਂ ਫਿਰ ਟੀ ਆਰ ਪੀ ਹੋ ਗਈ। ਤੁਸੀਂ ਇੱਦਾਂ ਇੱਦਾਂ ਇੱਕ ਗ੍ਰਹਿ ਮੰਤਰੀ ਰਹੇ ਨੇ Buta Singh ਜੀ, ਆਦਰਨੀ ਸਾਡੇ ਪੰਜਾਬ ਦੇ, ਇਹ ਕੀ ਵੀ ਤੁਸੀਂ ਮਾੜਾ ਬੋਲ ਦੋਗੇ, ਮਾਫੀ ਮੰਗ ਲਓਗੇ? ਇਹ ਤਾਂ ਪੂਰੇ ਸਮਾਜ ਦੀ ਬੇਅਦਬੀ ਹੈ, ਇਹ ਹੁਣ ਮਜ਼ਹਬੀ ਸਿੰਘਾਂ ਦੀ ਬੇਅਦਬੀ ਹੈ। ਮਾਫੀ ਨਾਲ ਕਿੱਦਾਂ? ਅਧਿਅਕਸ਼ਤਾ ਹਟਾਓ ਇਹਦੀ, ਇਹਨੂੰ ਪਤਾ ਲੱਗਣਾ ਚਾਹੀਦਾ ਵੀ ਇਹਨੇ ਕੀ ਗੱਲ ਕਹੀ ਹੈ ਔਰ ਇਹਦਾ ਇਹਨੂੰ ਕੀ ਨੁਕਸਾਨ ਹੋਇਆ।
ਲੱਗਦਾ ਕਿ ਪ੍ਰਧਾਨਗੀ ਤੋਂ ਹਟਾਉਣ ਤੋਂ ਬਾਅਦ ਫਿਰ ਠੀਕ ਹੋ ਜਾਵੇਗਾ ਸਭ ਕੁਝ?
ਪ੍ਰਧਾਨਗੀ ਹਟਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਕਿਸੇ ਮਜ਼ਹਬੀ ਸਿੰਘ ਭਾਈਚਾਰੇ ਨੂੰ ਪ੍ਰਧਾਨ ਦੇਣੀ ਚਾਹੀਦੀ ਇਹਨਾਂ ਨੂੰ। ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਅਸੀਂ ਅਗਰ ਗਲਤ ਕਿਸੇ ਨੂੰ ਕਿਸੇ ਕੌਮ ਬਾਰੇ ਜਾਂ ਕਿਸੇ ਇਹਦਾ ਗਲਤ ਅਪਸ਼ਬਦ ਦਾ ਯੂਜ਼ ਕਰਾਂਗੇ ਤਾਂ ਉਹਦਾ ਖਾਮਿਆਜ਼ਾ ਤਾਂ ਭੁਗਤਣਾ ਚਾਹੀਦਾ ਇਹਨਾਂ ਨੂੰ। ਮਾਫੀ ਮੰਗਣ ਨਾਲ ਕੀ ਕੀ ਹੋ ਜਾਊਗਾ? ਫਿਰ ਦੁਬਾਰਾ ਉੱਠ ਕੇ ਫਿਰ ਕੋਈ ਹੋਰ ਕੋਈ ਕਹਿ ਦੂਗਾ ਇੱਦਾਂ ਦਾ।
ਮਤਲਬ ਤੁਸੀਂ ਇਹ ਮੰਗ ਕਰਦੇ ਹੋ ਕਿ ਪ੍ਰਧਾਨਗੀ ਤੋਂ ਹਟਾਇਆ ਜਾਵੇ। ਅਗਰ ਨਹੀਂ ਹਟਾਉਂਦੇ ਪ੍ਰਧਾਨਗੀ ਤੋਂ ਤਾਂ ਫਿਰ ਅਗਲਾ ਸਟੈਪ ਕੀ ਰਹੇਗਾ ਤੁਹਾਡਾ?
ਨਹੀਂ ਹਟਾਉਂਦਾ, ਇਹਦਾ ਚੰਡੀਗੜ੍ਹ ਐਲਾਨ ਹੋਣਾ ਬਾਕੀ ਹੈ। ਚੰਡੀਗੜ੍ਹ ਪੰਜਾਬ ਅਸੀਂ ਘੇਰਾਂਗੇ। ਇਹ ਚੰਡੀਗੜ੍ਹ ਵੜੇਗਾ, ਚੰਡੀਗੜ੍ਹ ਕਾਂਗਰਸ ਭਵਨ ਘੇਰਾਂਗੇ ਅਸੀਂ। ਅਜੇ ਤਾਂ ਚੰਡੀਗੜ੍ਹ ਐਲਾਨ ਹੋਣਾ ਬਾਕੀ ਹੈ। ਭਾਜੀ, ਇਹ ਗੱਲ ਇਹਨਾਂ ਨੂੰ ਸਮਝਣੀ ਚਾਹੀਦੀ ਹੈ। ਜਿਹੜੇ ਵੀ ਸਾਡੇ ਯੋਧਾ ਰਹੇ, ਜਿਹੜੇ ਵੀ ਇਤਿਹਾਸ 'ਚ ਯੋਧਾ ਰਹੇ, ਬਾਬਾ ਹਰੀ ਸਿੰਘ ਨਲੂਆ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਇਹਨਾਂ ਨੂੰ ਇਹ ਇਤਿਹਾਸ ਦੁਬਾਰਾ ਪੜ੍ਹਾਉਣਾ, ਮੈਨੂੰ ਲੱਗਦਾ ਵੀ ਇਹਨਾਂ ਨੂੰ ਪੜ੍ਹਾਉਣਾ ਪੈਣਾ। ਮਜ਼ਹਬੀ ਸਿੰਘਾਂ ਕਰਕੇ ਹੀ ਇਹ ਪੰਜਾਬ ਆਜ਼ਾਦ ਹੈ ਔਰ ਮਜ਼ਹਬੀ ਸਿੰਘਾਂ ਨੇ ਜਿਹੜੀ ਕੁਰਬਾਨੀਆਂ ਦਿੱਤੀ ਹੈ, ਮੈਂ ਜਾਤ ਪਾਤ ਦੀ ਗੱਲ ਨਹੀਂ ਕਰਦਾ, ਜਦ ਗੱਲ ਇਹ ਇਹ ਕਰਦੇ ਆ ਪਹਿਲਾਂ, ਫਿਰ ਅਸੀਂ ਕਹਿੰਦੇ ਹਾਂ। ਪਰ ਗੁਰਬਾਣੀ ਜਿਹੜਾ ਸ਼ਬਦ ਹੈ ਉਹ ਸਮਾਨਤਾ ਦਾ ਹੈ, ਅਸੀਂ ਸਾਰੇ ਇੱਕ ਹੈ। ਉਹ ਅਸੀਂ ਗੁਰੂਆਂ ਨੇ ਜਿਹੜੀ ਗੁਰਬਾਣੀ 'ਚ ਲਿਖਿਆ ਹੈ, ਅਸੀਂ ਗੁਰਬਾਣੀ ਨੂੰ ਮੰਨਦੇ ਹਾਂ, ਅਸੀਂ ਸਾਰੇ ਇੱਕ ਹੈ।
ਚੰਡੀਗੜ੍ਹ ਫਿਰ ਅ, ਇਸ ਨੂੰ ਲੈ ਕੇ ਮੀਟਿੰਗ ਹੋਈ ਹੈ ਤੁਹਾਡੀ, ਅ, ਅ, ਜਿਹੜੇ Valmiki ਸਮਾਜ ਦੇ ਤੁਸੀਂ ਯੁਵਾ ਨੇਤਾ ਹੋ, ਜਿਹੜੇ ਹੋਰ ਵੀ ਤੁਹਾਡੇ ਨਾਲ ਲੋਕੀ ਜੁੜੇ ਹੋਏ ਨੇ, ਤੁਹਾਡੇ ਕਮੇਟੀ ਮੈਂਬਰਸ ਨੇ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ ਤੁਹਾਡੀ ਇਸ ਮਸਲੇ ਨੂੰ ਲੈ ਕੇ?
ਚੰਡੀਗੜ੍ਹ ਸਾਡੀ ਕਮੇਟੀ ਭਗਵਾਨ Valmiki ਸ਼ੋਭਾ ਯਾਤਰਾ ਜੋ ਕਮੇਟੀ ਹੈ, ਉਹਨਾਂ ਦੇ ਚੇਅਰਮੈਨ ਹੈ ਬਾਈ ਵਿਕਾਸ ਚੰਡਾਲੀਆ ਜੀ, ਮੈਂ ਸੰਯੋਜਕ ਹਾਂ ਔਰ ਉਪ ਚੇਅਰਮੈਨ ਕਮਲ ਸਿੱਧੂ ਜੀ ਹੈ। ਜੇ ਸਾਡੀ ਕਮੇਟੀ ਹੈ, ਪ੍ਰਧਾਨ ਮਹਾਸਚਿਵ ਹਮਾਰੇ ਓਮਪਾਲ ਸਿੰਘ ਚਾਵਰ ਜੀ ਹੈ। ਸਾਰੀ ਕਮੇਟੀ ਨਾਲ ਗੱਲ ਹੋਈ ਹੈ, ਅਸੀਂ ਜਲਦੀ ਰੂਪਰੇਖਾ ਤੈਅ ਕਰ ਰਹੇ ਹਾਂ।
ਸਾਡੀ ਕਮੇਟੀ ਰਾਹੁਲ ਗਾਂਧੀ ਨੂੰ ਬਕਾਇਦਾ ਈਮੇਲ ਲਿਖ ਚੁੱਕੀ ਹੈ ਵੀ ਇਹੋ ਜਿਹੇ ਬੰਦੇ ਨੂੰ ਅਧਿਅਕਸ਼ ਨਹੀਂ ਰਹਿਣਾ ਚਾਹੀਦਾ। ਤਾਂ ਜਦ ਵੀ ਨਹੀਂ, ਅਗਰ ਨਹੀਂ ਇਹ ਫੈਸਲਾ ਲੈਂਦੇ ਤਾਂ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਅਸੀਂ ਚੰਡੀਗੜ੍ਹ 'ਚ ਜਿਹੜਾ ਇਹਨਾਂ ਦਾ ਕਾਂਗਰਸ ਭਵਨ ਹੈ ਔਰ ਪੰਜਾਬ ਕਾਂਗਰਸ ਭਵਨ ਹੈ, ਉਹ ਉਹਦਾ ਘਿਰਾਓ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ Raja ਵੜਿੰਗ ਦਾ ਵਿਵਾਦ ਲਗਾਤਾਰ ਵੱਧਦਾ ਜਾ ਰਿਹਾ ਔਰ ਇਸ ਨੂੰ ਲੈ ਕੇ ਹੁਣ ਐਸੀ ਸਮਾਜ ਦੇ ਵਿੱਚ ਕਾਫੀ ਰੋਸ਼ ਹੈਗਾ। ਇਹਨਾਂ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਜਾਂ ਫਿਰ ਚੰਡੀਗੜ੍ਹ ਦੇ ਵਿੱਚ ਕਈ ਜਗ੍ਹਾ Raja ਵੜਿੰਗ ਦਾ ਵਿਰੋਧ ਕੀਤਾ ਜਾਵੇਗਾ ਔਰ ਚੰਡੀਗੜ੍ਹ ਦੇ ਵਿੱਚ ਜਿਹੜਾ ਪੰਜਾਬ ਕਾਂਗਰਸ ਭਵਨ ਹੈ ਔਰ ਇੱਕ ਜਿਹੜਾ ਦੂਜਾ ਕਾਂਗਰਸ ਭਵਨ ਹੈਗਾ ਚੰਡੀਗੜ੍ਹ ਦਾ, ਉਹਦਾ ਘਿਰਾਓ ਵੀ ਕੀਤਾ ਜਾਵੇਗਾ। ਇਸ ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, Channel Sattrang ਦੇ ਲਈ। ਧੰਨਵਾਦ।